ਫੋਰਡ ਛੱਤੀ ਦਸ ਆ ਗਿਆ ਵੀਰੇ।
ਪੰਜਾਬ ਨੰਬਰ ਹੈ ਜੀ?
ਹਾਂ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਹੈ, ਚਾਰੇ ਐਮ ਆਰ ਪੀ ਦੇ ਟਾਇਰ ਹੈ ਤੇ ਬੈਟਰੀ ਦਾ ਗਾਰੰਟੀ ਕਾਰਡ ਮਿਲ ਜੂਗਾ ਟਰੈਕਟਰ।
ਟਾਇਰ ਚ ਠੀਕ ਹੈ, ਟਾਇਰਾਂ ਕੰਨਿਓ ਮਾਰ
ਸਾਰਾ ਓਰੀਜਨਲ ਆ ਵੀਰੇ, ਹਜੇ ਤੱਕ ਸਟਿੱਕਰ ਵੀ ਟਰੈਕਟਰ ਨੂੰ ਨਾਲ ਦੇ ਹੈਗੇ। ਡਿਮਾਂਡ ਇਹਦੀ ਵੀਰੇ ਇੱਕ ਪਝੱਤਰ ਆ, ਦੇ ਦਿਆਂਗੇ ਇੱਕ ਪੈਂਹਠ ਦਾ।
ਸਿਰਫ ਇੱਕ ਲੱਖ ਪੈਂਹਠ ਹਜ਼ਾਰ। ਫਾਰਮ ਟਰੈਕ ਸੱਠ ਈ ਪੀ ਵਾਲਾ ਆ ਗਿਆ ਜੀ।
ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ। ਕਰਾ ਦਿਓ ਸਾਰਾ ਸਾਰਾ ਓਰੀਜਨਲ ਰੰਗ ਦਾ ਟਰੈਕਟਰ ਹੈ,
ਤੇਰਾਂ ਮਾਡਲ ਜੀ, ਰੰਗ ਹੀ ਬੜਾ ਲਿਸ਼ਕਾ ਮਾਰੀ ਜਾਂਦਾ,
ਜਮਾ ਨਵਾਂ ਟਰੈਕਟਰ ਹਜੇ ਤੱਕ ਆ। ਵੇਖ ਲੈ ਵੀਰੇ, ਕਿਸੇ ਦਸ ਨੰਬਰ ਦੇ ਨਟ ਨੂੰ ਵੀ ਚਾਬੀ ਨਹੀਂ ਲੱਗੀ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਹਜੇ ਤੱਕ ਟਰੈਕਟਰ।
ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ ਵੀਰੇ, ਫੁੱਲ।
ਠੀਕ ਹੈ ਜੀ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਹੋਰ ਠੀਕ ਹੈ? ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਠਾਕ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚਾਰ ਟਰੈਕਟਰ ਦਿਖਾਵਾਂਗੇ ਜੀ। ਵੀਡੀਓ ਸਟਾਰਟ ਕਰਦੇ ਹਾਂ ਮੈਸੀ ਦੋ ਸੌ ਇਕਤਾਲੀ ਤੋਂ, ਜੇ ਸੀਰੀਜ਼ ਮਹਾਸ਼ਕਤੀ। ਇੱਕ ਮਹਾ ਮਹਾਨ ਹੁੰਦਾ, ਇਹ ਮਹਾਸ਼ਕਤੀ ਚ ਆ ਗਿਆ ਜੀ।
ਹਾਂਜੀ ਹਾਂਜੀ ਵੀਰੇ, ਮਹਾਨ ਵੀਰੇ ਇਹ ਦੋ ਸੌ ਇਕਤਾਲੀ ਹੈ, ਜਮਾ ਨਵੇਂ ਟਾਇਰ ਆ ਟਰੈਕਟਰ ਨੂੰ।
ਠੀਕ ਹੈ ਜੀ,
ਮੂਹਰੇ ਟਾਇਰ ਛੇ ਪੰਜਾਹ ਸੋਲਾਂ ਦੇ ਪਾਏ ਵੇ ਆ, ਮਾੜਾ ਚੈੱਕ ਕਰਾ ਦੀ ਬਾਈਆਂ ਨੂੰ।
ਠੀਕ ਹੈ ਜੀ। ਹਾਂਜੀ, ਮਾਰਕਾ ਖੜਾ ਫਰੰਟ ਵਾਲੇ ਟਾਇਰਾਂ ਤੇ।
ਮਗਰ ਸ਼ਕਤੀ ਲਾਈਫ ਪਲੱਸ ਦੇ ਆ, ਮਗਰ ਸ਼ਕਤੀ ਲਾਈਫ ਦੇ ਪਾਏ ਵੇ ਆ, ਮਹਿੰਗੇ ਮਹਿੰਗੇ ਜਿਹੜਾ ਮਾਡਲ ਆ ਉਹ ਪਾਏ ਵੇ ਆ।
ਠੀਕ ਹੈ। ਹਾਂਜੀ, ਤੇਰਾਂ ਵਾਲੇ ਟਾਇਰ ਆ।
ਹਾਂਜੀ, ਤੇਰਾਂ ਵਾਲੇ ਟਾਇਰ ਆ, ਵੇਟ ਵਗੈਰਾ ਟਰੈਕਟਰ ਨੂੰ ਸਾਰੇ ਨਾਲ ਲੱਗੇ ਵੇ ਆ।
ਠੀਕ ਹੈ ਜੀ।
ਕੰਡੀਸ਼ਨ
ਮੈਸੀ ਦੀ ਇਹੀ ਖਾਸੀਅਤ ਆ ਬਈ, ਇਹਦੇ ਵੇਟ ਲੱਗੀ ਲੱਗਾ ਹੁੰਦਾ ਨਾ।
ਹਾਂ, ਕੰਪਨੀਆਂ ਨੂੰ ਵੇਟ ਆਉਂਦੇ ਆ। ਹਾਂ, ਤੇ ਸਾਰਾ ਓਰੀਜਨਲ ਵਾਲਾ ਰੰਗ ਦਾ, ਕਿਤੇ ਹਜੇ ਮਗਰਾੜ ਦੀ ਕੰਨੀ ਵੀ ਨਹੀਂ ਨਿਕਲੀ, ਮਾੜੀ ਚੈੱਕ ਕਰਾ ਦੇ ਬਾਈਆਂ ਨੂੰ ਕਿਸੇ ਨੂੰ।
ਠੀਕ ਹੈ ਜੀ।
ਕੋਈ ਹਜੇ ਹਜੇ ਛੱਤਾਂ ਤੋਂ ਵੀ ਰੰਗ ਨਹੀਂ ਲਿਆ ਟਰੈਕਟਰ ਦੇ।
ਸਾਰਾ ਓਰੀਜਨਲ ਆ। ਇਹ ਤਾਂ ਪਾਈਪਾਂ ਪੂਪਾਂ ਜਿਹੀਆਂ ਵੀ ਲੱਗੀਆਂ ਪਈਆਂ
ਹਾਂ, ਸਾਰਾ ਨਾਲ ਦਾ ਹਜੇ ਤੱਕ ਐਂਡ ਵਗੈਰਾ ਟਰੈਕਟਰ ਦੇ ਸਾਰੇ ਨਾਲ ਦੇ ਆ। ਪੰਜ ਹਜ਼ਾਰ ਘੰਟਾ ਹੀ ਚੱਲਿਆ ਹੋਇਆ ਜਾਣੀ।
ਏਜੰਸੀ ਵਾਲੇ। ਪੰਜ ਹਜ਼ਾਰ ਘੰਟਾ।
ਹਾਂਜੀ, ਤੇ ਪੰਜਾਬ ਨੰਬਰ ਹੈ, ਜਮਾ ਨਵਾਂ ਟਰੈਕਟਰ ਹੈ, ਇੰਜਨ ਗੇਅਰ ਦੀ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ, ਕੰਪਨੀ ਰਿਕਾਰਡ। ਹਾਂਜੀ, ਛੇ ਮਾਡਲ ਆ ਨਾ ਬਈ, ਛੇ ਮਾਡਲ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ ਨਾ ਬਈ ਟਰੈਕਟਰ ਦੀ।
ਹਾਂਜੀ, ਛੇ ਮਾਡਲ, ਬਹੁਤ ਜ਼ਿਆਦਾ ਸਾਫ਼ ਟਰੈਕਟਰ ਪਿਆ ਵੀਰੇ। ਬਾਕੀ ਟਰੈਕਟਰ ਨੂੰ ਸਾਰਾ ਸਮਾਨ ਨਾਲ ਆ, ਡੰਡਾ, ਫੱਟੀ, ਛਤਰੀ, ਹੁੱਕ ਵਾਲੀ ਕਿੱਲੀ ਤਿੱਕਰ ਵੀ ਨਾਲ ਆ, ਡੈਕ ਵੀ ਨਾਲ ਦੇਵਾਂਗੇ।
ਠੀਕ ਹੈ ਜੀ, ਡੈਕ ਵੀ ਲੱਗਿਆ ਪਿਆ।
ਹਾਂ,
ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ ਵੀਰੇ ਦੋ ਪਚਾਨਵੇਂ ਆ।
ਦੋ ਪਚਾਨਵੇਂ ਡਿਮਾਂਡ ਆ ਜੀ,
ਹਾਂਜੀ, ਦੇ ਦਿਆਂਗੇ ਦੋ ਪਚਾਸੀ ਦੇ।
ਦੋ ਪਚਾਸੀ ਦਾ ਜੀ।
ਹਾਂ,
ਠੀਕ ਹੈ ਜੀ।
ਅੱਗੇ
ਸਾਹਮਣੇ ਫਾਰਮ ਟਰੈਕ ਸੱਠ ਈ ਪੀ ਵਾਲਾ ਆ ਗਿਆ ਜੀ,
ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ,
ਤੇਰਾਂ ਮਾਡਲ ਜੀ,
ਜਮਾ ਨਵਾਂ ਟਰੈਕਟਰ ਹੈ।
ਪੰਜਾਬ ਨੰਬਰ ਜੀ,
ਨਹੀਂ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ ਵੀਰੇ ਜੇ।
ਹਰਿਆਣਾ ਨੰਬਰ ਆ।
ਹਾਂ, ਚੌਦਾਂ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਆ ਟਰੈਕਟਰ ਨੂੰ,
ਠੀਕ ਹੈ ਜੀ। ਹਾਂਜੀ,
ਤੇ ਕੋਈ ਦਸ ਨੰਬਰ ਦਾ ਨਟ ਨਹੀਂ ਖੁੱਲਿਆ ਹਜੇ ਤੱਕ।
ਡਬਲ ਡਿਸਟ੍ਰੀਬਿਊਟਰ ਆ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਹੈ, ਫੁੱਲ ਟੌਪ ਮਾਡਲ ਹੈ, ਤੇਲ ਬ੍ਰੇਕ ਹੈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ ਗਿਆ।
ਹਾਂ, ਟਰੈਕਟਰ ਚੈੱਕ ਕਰਾ ਦਿਓ ਸਾਰਾ, ਸਾਰਾ ਓਰੀਜਨਲ ਰੰਗ ਦਾ ਟਰੈਕਟਰ ਹੈ,
ਰੰਗ ਹੀ ਬੜਾ ਲਿਸ਼ਕਾ ਮਾਰੀ ਜਾਂਦਾ,
ਜਮਾ ਨਵਾਂ ਟਰੈਕਟਰ ਹਜੇ ਤੱਕ ਆ। ਵੇਖ ਲੈ ਵੀਰੇ, ਕਿਸੇ ਦਸ ਨੰਬਰ ਦੇ ਨਟ ਨੂੰ ਵੀ ਚਾਬੀ ਨਹੀਂ ਲੱਗੀ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਹਜੇ ਤੱਕ ਟਰੈਕਟਰ।
ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ ਵੀਰੇ, ਫੁੱਲ।
ਠੀਕ ਹੈ ਜੀ।
ਹਾਂ, ਨਾਲ ਦੇ ਟਾਇਰ ਆ ਟਰੈਕਟਰ ਨੂੰ, ਚੌਦਾਂ ਸੌ ਘੰਟਾ ਜੈਨੂਅਨ ਚੱਲਿਆ।
ਚੌਦਾਂ ਸੌ ਘੰਟਾ ਚੱਲਿਆ ਬਈ ਨਾਲ ਦੇ ਟਾਇਰਾਂ 'ਚ ਟਰੈਕਟਰ।
ਹਾਂ, ਜਮਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਤੇਰਾਂ ਮਾਡਲ ਕਹਿਣ ਨੂੰ ਆ, ਦੇਖਣ ਨੂੰ ਕੰਡੀਸ਼ਨ ਅਠਾਰਾਂ ਉੱਨੀ ਮਾਡਲ ਵਾਲੀ ਹੈਗੀ ਆ।
ਹਾਂ, ਅਠਾਰਾਂ ਉੱਨੀ
ਠੀਕ ਆ, ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਵੀਰੇ ਚਾਰ ਪੰਦਰਾਂ ਹੈਗੀ।
ਹਾਂਜੀ।
ਬਸ ਸੌਦਾ ਹੈਗਾ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਦਾ।
ਹਾਂ।
ਠੀਕ ਆ, G S T ਉਹ ਹੋ ਗਿਆ, ਘਟ ਗਿਆ ਹੁਣ ਮਾੜਾ ਜਿਹਾ ਰੇਟ ਘਟਾ ਦੂੰ ਵਿੱਚ।
ਉਸੇ ਕਾਰਨ ਹੀ ਆਪਾਂ ਆਪਾਂ ਉਸੇ ਕਾਰਨ ਹੀ ਆਪਾਂ ਸਿੱਧਾ ਤੈਨੂੰ ਪੰਦਰਾਂ ਤੋਂ ਕੀ ਗਿਆ, ਤਿੰਨ ਨੱਬੇ ਗਿਆ।
ਠੀਕ ਹੈ ਜੀ।
ਹਾਂ, ਉਹਨਾਂ ਆਪਾਂ ਵੀ ਡਾਤਾ ਜਿੰਨਾ ਕਿ ਉਧਰ ਉੱਡਿਆ ਹੈਗਾ।
ਠੀਕ ਹੈ ਜੀ। ਅੱਗੇ ਸੱਠ ਵਾਲਾ ਦਿਖਾਉਣਾ ਜੀ, ਫਾਰਮ ਟਰੈਕ ਸਤਾਨਵੇਂ ਮਾਡਲ ਆ,
ਹਾਂ, ਸਤਾਨਵੇਂ ਮਾਡਲ ਹੈ ਵੀਰੇ, ਡਬਲ ਕਲੱਚ ਹੈ ਇਹ।
ਡਬਲ ਕਲੱਚ, ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਰੰਗ ਦਾ।
ਠੀਕ ਹੈ ਜੀ।
ਮਗਰਾੜ ਮਰੂੜ ਟਰੈਕਟਰ ਦੇ ਬੇਦਾਗ ਹੈ, ਵਿੱਚੋਂ ਵਿੱਚੋਂ ਟਰੈਕਟਰ ਪੂਰਾ ਨਵਾਂ ਪਿਆ ਹੈਗਾ, ਕੋਈ ਐ ਨਹੀਂ ਵੀ ਕਿਸੇ ਹਜੇ ਤੱਕ ਕਿਤੋਂ ਵੀ ਉਹ ਨਹੀਂ ਹੋਇਆ।
ਹਾਂਜੀ, ਲੈ ਵੀ ਵਿੱਚੋਂ ਵੀ ਕੰਡੀਸ਼ਨ ਫੁੱਲ ਆ।
ਸਤਾਨਵੇਂ ਦਾ ਹੀ ਮਾਰਕਾ, ਸਤਾਨਵੇਂ ਦੀ ਆਰਸੀ।
ਠੀਕ ਹੈ ਜੀ, ਪਿਓਰ ਸਤਾਨਵੇਂ ਆ।
ਹਾਂ, ਮਗਰ ਟਾਇਰ ਟਰੈਕਟਰ ਨੂੰ ਚੌਦਾਂ ਵਾਲੇ ਆ, ਸੱਤਰ ਕੁ ਪੈਸੇ ਮੂਹਰੇ ਗੁੱਡੀਅਰ ਦੇ ਆ।
ਹਾਂਜੀ, ਠੀਕ ਹੈ ਜੀ,
ਟਰੈਕਟਰ ਪੂਰਾ ਵਧੀਆ ਟਰੈਕਟਰ ਆ, ਪੂਰਾ ਓਰੀਜਨਲ ਰੰਗ ਦਾ ਹੈਗਾ। ਆਹ ਵੇਖੋ, ਹਜੇ ਤੱਕ ਪੂਰਾ ਸਾਰਾ ਸਾਫ ਸੁਥਰਾ, ਕੋਈ ਨਹੀਂ।
ਕੰਡੀਸ਼ਨ ਦਾ ਫੁੱਲ ਚੰਗਾ। ਠੀਕ ਹੈ ਜੀ।
ਤੇ ਡਿਮਾਂਡ ਇਹਦੀ ਵੀਰੇ ਦੋ ਦਸ ਹੈ, ਇਹ ਦੇ ਦਿਆਂਗੇ ਇੱਕ ਨੱਬੇ ਦਾ ਜੀ।
ਡਿਮਾਂਡ ਇਹਦੀ ਜੀ? ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂ, ਪੰਜਾਬ ਨੰਬਰ।
ਠੀਕ ਹੈ ਜੀ, ਪੰਜਾਬ ਨੰਬਰ।
ਹਾਂ,
ਸਾਹਮਣੇ ਆ ਗਈ ਜੀ ਫੋਰਡ ਛੱਤੀ ਦਸ,
ਫੋਰ ਛੱਤੀ ਦਸ ਆ ਗਿਆ ਵੀਰੇ।
ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਹੈ।
ਠੀਕ ਹੈ ਜੀ, ਫਸਟ ਪਾਰਟੀ, ਉੱਨੀ ਸੌ ਇਕਾਨਵੇਂ ਮਾਡਲ ਆ।
ਹਾਂ, ਉੱਨੀ ਸੌ ਇਕਾਨਵੇਂ ਮਾਡਲ ਹੈ। ਮੂਹਰੇ ਟਾਇਰ ਇਹਦੇ ਵੀ ਛੇ ਪੰਜਾਹ ਪਾਏ ਹੋਏ ਆ ਵੱਡੇ, ਮਗਰ ਐਮ ਆਰ ਐਫ ਦੇ ਟਾਇਰ ਆ ਚਾਰੇ ਟਰੈਕਟਰ ਨੂੰ।
ਠੀਕ ਹੈ ਜੀ, ਚੌਕੜਾ ਕੰਪਨੀ ਦਾ ਟਾਇਰ।
ਇੰਜਨ ਗੇਅਰ ਦੀ ਗਾਰੰਟੀ ਹੈ।
ਠੀਕ ਹੈ ਜੀ, ਕੰਪਨੀ ਵਾਲੇ ਟਾਇਰ ਆ ਵੀ, ਚੌਕੜਾ ਵਧੀਆ
ਹਾਂ, ਐਮ ਆਰ ਐਫ ਦਾ ਚਾਰੇ ਐਮ ਆਰ ਐਫ ਦੇ ਟਾਇਰ ਆ ਤੇ ਬੈਟਰੀ ਦਾ ਗਾਰੰਟੀ ਕਾਰਡ ਮਿਲ ਜੂਗਾ ਟਰੈਕਟਰ।
ਟਾਇਰ ਚ। ਠੀਕ ਹੈ ਜੀ, ਬੈਟਰੀ ਨਵੀਂ ਆ ਬਈ,
ਹਾਂ, ਨਵੀਂ ਬੈਟਰੀ ਆ ਤੇ ਦੋ ਸਾਲ ਦੀ ਗਾਰੰਟੀ ਵਾਲਾ।
ਟਾਇਰ ਵੀ ਆਪਾਂ ਕਹਿ ਦਈਏ ਵੀ ਪੂਰੇ ਚੰਗੇ ਪਏ ਟਰੈਕਟਰ ਦੇ, ਟਾਇਰਾਂ ਕੰਨਿਓ ਮਾਰ ਨਹੀਂ।
ਸਾਰਾ ਓਰੀਜਨਲ ਆ ਵੀਰੇ, ਹਜੇ ਤੱਕ ਸਟਿੱਕਰ ਵੀ ਟਰੈਕਟਰ ਨੂੰ ਨਾਲ ਦੇ ਹੈਗੇ।
ਠੀਕ ਹੈ ਜੀ।
ਨਹੀਂ ਇਹਨਾਂ ਦੇ ਸਟਿੱਕਰ ਉਹ ਹੁੰਦੇ ਆ, ਅਗਲਾ ਦੁਬਾਰੇ ਇਹ ਲੱਗਦੇ ਨਹੀਂ।
ਠੀਕ ਹੈ, ਜਿਵੇਂ ਕਿਸੇ ਨੇ ਮੋਡੀ ਮੋਡੀਫਾਈ ਕਰਾਉਣਾ ਹੋਵੇ, ਰੀਜਨਲ ਟਰੈਕਟਰ ਭਾਲਦਾ ਹੋਵੇ।
ਹਾਂ ਹਾਂ, ਪੂਰਾ ਪੂਰਾ ਟਰੈਕਟਰ ਸਾਫ ਸੁਥਰਾ, ਸਾਰਾ ਸਮਾਨ ਨਾਲ ਆ, ਡੰਡਾ ਫੱਟੀ ਛਤਰੀ ਸਾਰਾ ਕੁਝ।
ਠੀਕ ਹੈ ਜੀ।
ਹਾਂ,
ਇਕਾਨਵੇਂ ਮਾਡਲ ਦੀ ਡਿਮਾਂਡ ਜੀ?
ਡਿਮਾਂਡ ਇਹਦੀ ਵੀਰੇ ਇੱਕ ਪਝੱਤਰ ਆ, ਦੇ ਦਿਆਂਗੇ ਇੱਕ ਪੈਂਹਠ ਦਾ।
ਸਿਰਫ ਇੱਕ ਲੱਖ ਪੈਂਹਠ ਹਜ਼ਾਰ ਚ ਬਈ ਫੋਰਡ ਛੱਤੀ ਦਾ ਟਰੈਕਟਰ ਲੈ ਜਾਓ।
ਹਾਂ, ਚਾਲੀ ਹਜ਼ਾਰ ਦੇ ਤਾਂ ਟਰੈਕਟਰ ਨੂੰ ਟਾਇਰ ਹੀ ਹੈ ਇਕੱਲੇ।
ਠੀਕ ਹੈ ਜੀ।
ਹਾਂ, ਤੇ ਬਾਕੀ ਸਾਰਾ ਓਰੀਜਨਲ, ਇੰਜਨ ਗੇਅਰ ਦੀ ਬਾਹ ਕੇ ਤਸੱਲੀ ਕਰਕੇ ਲੈ ਜਾਣ, ਕੋਈ ਪ੍ਰੈਸ਼ਰ ਘਟਾ ਜੇ, ਕੋਈ ਬਲੋ ਮਾਰ ਜੇ, ਉਹਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਜੀ।
ਪੁਰਾਣਾ ਟਰੈਕਟਰ ਕੱਟ ਲਾਂਗੇ ਵੀਰੇ।
ਠੀਕ ਹੈ ਜੀ।
ਹਾਂ, ਪੁਰਾਣਾ ਟਰੈਕਟਰ ਕੱਟ ਲਾਂਗੇ, ਜਿਹੜਾ ਕੋਈ ਵੀ ਮਰਜ਼ੀ ਹੋਵੇ।
ਤੇ ਆਪਣਾ ਕੰਟੈਕਟ ਨੰਬਰ ਜੀ?
ਆਪਣਾ ਫੋਨ ਨੰਬਰ ਹੈਗਾ ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ।
ਹਾਂਜੀ, ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਹਾਂ,
ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।
ਧੰਨਵਾਦ।